ਕਰੋ, ਸਸਪੈਂਡ ਕਰੋ, ਐਸਐਚਓ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ।
ਐਸਐਚਓ ਨਵਾਂ ਸ਼ਹਿਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਿਕੰਮਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਵਾਂ ਸ਼ਹਿਰ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਐਚਓ ਨਵਾਂ ਸ਼ਹਿਰ ਕਰਦਾ ਕੀ?
ਹੇਰਾ ਫੇਰੀ 420।
ਐਸਐਚਓ ਨਵਾਂ ਸ਼ਹਿਰ ਕਰਦਾ ਕੀ?
ਹੇਰਾ ਫੇਰੀ 420।
ਐਸਐਚਓ ਨਵਾਂ ਸ਼ਹਿਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਐਚਓ ਨਵਾਂ ਸ਼ਹਿਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਐਚਓ ਨਵਾਂ ਸ਼ਹਿਰ ਕਰਦਾ ਕੀ?
ਹੇਰਾ ਫੇਰੀ 420।
ਨਿਕੰਮਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਲ ਨਵਾਂ ਚੜ੍ਹਨ ਵਾਲਾ ਹੈ। 2024 ਦੀ ਇੱਕ ਰਾਤ ਪਹਿਲਾਂ ਖਤਮ ਹੋਣ ਤੋਂ ਕਹਿੰਦੇ ਫੈਸਲਾ ਕਰਾਉਣ ਵਾਲੇ ਠੋਕੇ ਜਾਣਗੇ, ਫੈਸਲਾ ਕਰਾਉਣ ਵਾਲੇ ਠੋਕੇ ਜਾਣਗੇ। ਇਹੋ ਘਟਨਾ ਵਾਪਰੀ ਹੈ ਨਵਾਂ ਸ਼ਹਿਰ ਦੇ ਐਮਸੀ ਵਾਰਡ ਨੰਬਰ 18 ਦੇ ਨਾਲ, ਜੋ ਇੱਕ ਗੁਆਂਢੀਆਂ ਦਾ ਫੈਸਲਾ ਕਰਾਉਣ ਦੇ ਲਈ ਉਹਨਾਂ ਦੇ ਘਰ ਗਿਆ ਸੀ। ਤੀਵੀਂ ਆਦਮੀ ਦੇ ਝਗੜੇ ਨੂੰ ਲੈ ਕੇ ਉਹ ਫੈਸਲਾ ਕਰਾਉਣ ਪਾਰਸ਼ਦ, ਐਮਸੀ, ਕੌਂਸਲਰ ਆਪਾਂ ਬੋਲ ਦਿੰਦੇ ਹਾਂ ਕਿ ਉਹ ਉਹਨਾਂ ਦੇ ਘਰ ਗਿਆ, ਹੈਂਡ ਫ੍ਰੀ ਫੋਨ ਕਰਕੇ ਆਪਣੀ ਕੁੜੀ ਦੇ ਬਾਪ ਦੇ ਨਾਲ ਵੀ ਗੱਲ ਕਰਵਾਈ। ਉਸ ਤੋਂ ਬਾਅਦ ਉਹ ਦੁਬਾਰਾ ਜਿਸ ਕੋਠੀ ਦੇ ਵਿੱਚ ਉਹ ਕਿਰਾਏਦਾਰ ਰਹਿੰਦੇ ਸਨ, ਜਿੱਥੇ ਲੜਾਈ ਹੋ ਰਹੀ ਸੀ, ਉਸ ਦੇ ਵਿੱਚ ਜਿਹਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਕੋਠੀ ਦੀ, ਉਹਨਾਂ ਨੂੰ ਨਾਲ ਲੈ ਕੇ ਉਸ ਕੋਠੀ ਦੇ ਵਿੱਚ ਗਏ ਔਰ ਦੇਖਿਆ ਕਿ ਕੁੜੀ ਦੇ ਦੱਸਿਆ ਕਿ ਸੱਟਾਂ ਮੇਰੇ ਮਾਰੀਆਂ। ਲੇਕਿਨ ਉਸ ਤੋਂ ਬਾਅਦ ਜਦੋਂ ਉਹਦੇ ਆਦਮੀ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹ ਆਦਮੀ ਉਸ ਪਾਰਸ਼ਦ ਦੇ ਗਲ ਪੈ ਗਿਆ ਔਰ ਉਹਨੂੰ ਧੱਕੇ ਵੀ ਦਿੱਤੇ। ਹੋ ਸਕਦਾ ਉਹ ਪਾਰਸ਼ਦ ਜਿਹੜਾ ਆ ਐਮਸੀ ਕੋਠੇ ਤੋਂ ਵੀ ਡਿੱਗ ਪੈਂਦਾ, ਉਹਨਾਂ ਦੇ ਦੱਸਣ ਮੁਤਾਬਕ। ਲੇਕਿਨ ਜਿਸ ਵੇਲੇ ਇਹ ਸਾਰੀ ਘਟਨਾ ਤੋਂ ਬਾਅਦ ਥੱਲੇ ਆਇਆ ਤੇ ਉਹਨਾਂ ਨੇ ਘਰ ਦਾ ਜਿਹੜਾ ਗੇਟ ਅੰਦਰੋਂ ਬੰਦ ਕਰ ਦਿੱਤਾ। ਇੱਥੋਂ ਇਹ ਮਹਿਸੂਸ ਹੁੰਦਾ ਕਿ ਕਈ ਵਾਰ ਆਪਾਂ ਕਿਸੇ ਦਾ ਭਲਾ ਕਰਨ ਜਾਂਦੇ ਆ, ਲੇਕਿਨ ਉਹ ਨੁਕਸਾਨ ਹੁੰਦਾ। ਇਸੇ ਤਰੀਕੇ ਪਾਰਸ਼ਦ ਨਾਲ ਹੋਇਆ, ਫਿਰ ਫੈਸਲਾ ਕਰਾਉਣ ਗਿਆ ਤੇ ਉਹਨਾਂ ਨੇ ਵਿੱਚ ਹੀ ਠੋਕ ਦਿੱਤਾ। ਉਹਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਐਮਐਲਏ ਡਾਕਟਰ ਨਛੱਤਰਪਾਲ ਨੇ ਥਾਣੇ ਦੇ ਬਾਹਰ ਰਾਤ ਨੂੰ ਧਰਨਾ ਲਾ ਦਿੱਤਾ। ਆਪਣੇ ਸਮੂਹ ਵਰਕਰਾਂ ਦੇ ਨਾਲ, ਸਾਥੀਆਂ ਦੇ ਨਾਲ ਧਰਨਾ ਲਾਤਾ। ਇਨਸਾਫ ਦੀ ਮੰਗ ਨੂੰ ਲੈ ਕੇ ਉਹ ਧਰਨਾ ਲਾਇਆ। ਇਸ ਦੇ ਚੱਲਦੇ punjab ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਤੱਕ ਕਿਹਾ ਗਿਆ ਕਿ ਜਿਹੜਾ ਨਵਾਂ ਸ਼ਹਿਰ ਦਾ ਐਸਐਚਓ ਆ, ਉਹਨੂੰ ਸਸਪੈਂਡ ਕੀਤਾ ਜਾਵੇ। ਆਓ ਤੁਹਾਨੂੰ ਦਿਖਾਲਦੇ ਹਾਂ ਨਵਾਂ ਸ਼ਹਿਰ ਤੋਂ ਲੱਗੇ ਧਰਨੇ ਦੀਆਂ ਤਸਵੀਰਾਂ, ਕੀ ਕਹਿੰਦੇ ਨੇ ਡਾਕਟਰ ਨਛੱਤਰਪਾਲ ਔਰ ਕੀ ਦੱਸਦੇ ਨੇ ਉਹ ਪਾਰਸ਼ਦ।
ਰਾਤ ਸਰ 8:15 ਵਜੇ ਕੀ ਮੈਨੂੰ ਇੱਕ ਮੇਰੇ ਗੁਆਂਢੀ ਦਾ ਫੋਨ ਆਇਆ ਕਿ ਇੱਥੇ ਕੋਠੀ ਕਿਰਾਏ ਤੇ ਦਿੱਤੀ ਹੋ ਕਿਸੇ ਨੇ, ਤੇ ਉਹਦੇ ਵਿੱਚ ਨਾ ਮੰਨ ਲਓ ਆਪਣੀ ਬਹੂ ਨੂੰ ਕੁੱਟ ਮਾਰਦੇ ਆ, ਬਹੁਤ ਜ਼ਿਆਦਾ ਕੁੱਟ ਮਾਰਨ ਲੱਗੇ ਹੋ ਆ, ਤੇ ਉਸ ਬਹੂ ਦਾ ਫੋਨ ਵੀ ਖੋਹ ਲਿਆ। ਤੇ ਉਹਨਾਂ ਨੇ ਮੈਨੂੰ ਕੰਧ ਤੋਂ ਆਵਾਜ਼ ਮਾਰੀ ਆ ਕਿ ਤੁਸੀਂ ਮੇਰੇ ਫਾਦਰ ਸਾਹਿਬ ਨਾਲ ਗੱਲ ਕਰਾ ਦਿਓ। ਉਹ ਖਰੜ ਤੋਂ ਸੀਗੇ ਜੀ, ਤੇ ਉਹ ਮੁੰਡੇ ਨੇ, ਮੇਰਾ ਫਰੈਂਡ ਹੀ ਆ, ਉਹਨੇ ਫੋਨ ਕਰਵਾਇਆ ਹੈਂਡ ਫ੍ਰੀ ਕਰਕੇ, ਤੇ ਫਾਦਰ ਸਾਹਿਬ ਕਹਿੰਦੇ ਮੈਂ ਖਰੜ ਤੋਂ ਤੁਰ ਪਿਆ। ਤਾਂ ਉਸੇ ਵੇਲੇ ਸਰ ਮੈਨੂੰ ਇਹਨਾਂ ਨੇ ਫੋਨ ਕੀਤਾ ਕਿ ਐਮਸੀ ਸਾਹਿਬ, ਰਾਤ ਆਹ ਗੱਲ ਹੋ ਗਈ ਆ, ਕਿ ਤੁਸੀਂ ਜ਼ਿੰਮੇਵਾਰ ਬੰਦੇ ਆ ਮਹੱਲੇ ਦੇ, ਵੀ ਤੁਹਾਡੇ ਗੁਆਂਢ 'ਚ ਆਹ ਹੋ ਰਿਹਾ। ਮੈਂ ਕਿਹਾ ਯਾਰ ਰਾਤ ਦਾ ਸਮਾਂ ਹੈਗਾ ਵੀ ਦਾਰੂ ਦੂਰੂ ਪੀਤੀ ਹੋਊਗੀ, ਵੀ ਕੋਈ ਰਹਿਣ ਦਿੰਦੇ ਆਪਾਂ। ਨਹੀਂ, ਕਹਿੰਦੇ ਵੀ ਤੁਸੀਂ ਇੱਕ ਵਾਰੀ ਆਓ। ਮੈਂ ਜਿਹੜੇ ਕੋਠੀ ਦੇ ਮਾਲਕ ਆ ਉਹ ਬਾਹਰ ਬੈਠੇ ਆ ਜੀ। ਮੈਂ ਉਸੇ ਵਕਤ ਸਰ ਮੈਂ ਨਾ ਮੰਨ ਲਓ ਜਿਹਦੇ ਕੋਲ ਜ਼ਿੰਮੇਵਾਰੀ ਕੋਠੀ ਦੀ, ਮੈਂ ਫੋਨ ਉਹਨੂੰ ਕੀਤਾ ਕਿ ਤੁਸੀਂ ਆਓ। ਉਹ ਆ ਗਏ ਤਾਂ ਮੈਨੂੰ ਉਹਨਾਂ ਨੇ ਬੁਲਾ ਲਿਆ, ਮੈਂ ਗਿਆ। ਮੈਂ ਜਾ ਕੇ ਅੰਦਰੋਂ ਅਸੀਂ ਜਾ ਕੇ ਗੇਟ ਖੁਲਾਇਆ ਔਰ ਜਦੋਂ ਗੇਟ ਖੁਲਾਇਆ ਤਾਂ ਜਿਹੜਾ ਉਹ ਕਿਰਾਏ ਤੇ ਰਹਿ ਰਿਹਾ, ਉਹ ਸਾਡੇ ਗਲ ਪੈ ਗਿਆ। ਤੇ ਮੈਂ ਕਿਹਾ ਚਲੋ ਡਰਿੰਕ ਡਰੂੰਕ ਕੀਤੀ ਉਹ ਰਹਿਣ ਦਿੰਦੇ ਜੀ, ਤੇ ਆਪਾਂ ਮੈਂ ਕਿਹਾ ਤੁਹਾਡਾ ਮੁੰਡਾ ਕਿੱਥੇ ਆ ਜਾਂ ਤਾਂ ਤੁਹਾਡੀ ਬਹੂ ਕਿੱਥੇ ਆ? ਉਹ ਕਹਿੰਦੇ ਕੋਠੇ ਤੇ ਆ। ਚਲੋ ਮੈਂ ਜਦੋਂ ਅੰਦਰ ਥੋੜ੍ਹੇ ਅੱਗੇ ਵਧੇ ਤਾਂ ਉਹ ਕੋਠੀ ਜਿਹੜੀ ਲੜਕੀ ਸੀਗੀ ਜਿਹਨੂੰ ਕੁੱਟਿਆ ਉਹਨਾਂ ਨੇ ਬਹੂ ਆਪਣੀ ਨੂੰ, ਉਹ ਹਨੇਰੇ 'ਚ ਬੈਠੀ ਸੀ ਇੱਕਦਮ। ਹਨੇਰੇ 'ਚ ਬੈਠੀ, ਲਾਈਟ ਲੂਟ ਜਗਾਈ ਤਾਂ ਬਹੂ ਨੂੰ ਪੁੱਛਿਆ ਵੀ ਰਾਜੇ ਤੁਹਾਡੇ ਨਾਲ ਕੀ ਗੱਲ ਹੋਈ ਆ? ਉਹ ਕਹਿੰਦੀ ਵੀ ਭਾਜੀ ਮੈਨੂੰ ਕੁੱਟਿਆ ਮਾਰਿਆ ਬਹੁਤ ਆ, ਮੈਂ 4 ਸਾਲ ਬਾਅਦ ਇੱਥੇ ਦੁਬਾਰਾ ਆਈ ਆ ਜੀ, ਮੈਨੂੰ 16 ਤਰੀਕ ਨੂੰ ਆਈ ਆ, ਹੁਣ ਮੈਨੂੰ ਫੇਰ ਕੁੱਟਮਾਰ ਕਰਨ ਲੱਗ ਪਏ ਆ, ਖਰੜ ਤੋਂ ਮੈਂ ਰਹਿਣ ਵਾਲੀ ਜੀ। ਔਰ ਮੈਂ ਚਲੋ ਮੈਂ ਤੁਹਾਡੇ ਮੈਂ ਹਸਬੈਂਡ ਨਾਲ ਗੱਲ ਕਰ ਲੈਂਦਾ। ਮੈਂ ਕੋਠੇ ਤੇ ਗਿਆ, ਉਸ ਮੰਨ ਲਓ ਮਾਲਕ ਜਿਹੜਾ ਆ ਜਿਹਨੂੰ ਜ਼ਿੰਮੇਵਾਰੀ ਉਹਨੂੰ ਨਾਲ ਲੈ ਕੇ ਗਿਆ ਜੀ। ਜਿਵੇਂ ਜੇ ਤਾਂ ਮੈਂ ਇਕੱਲਾ ਜਾਂਦਾ ਫੇਰ ਵੱਖਰੀ ਗੱਲ ਸੀਗੀ। ਮੈਂ ਉਹਨੂੰ ਨਾਲ ਲੈ ਕੇ ਕੋਠੇ 'ਤੇ ਚੜ੍ਹਿਆ ਤਾਂ ਉਹ ਬੰਦਾ ਜਿਹੜਾ ਉਹਦਾ ਘਰ ਵਾਲਾ ਸੀਗਾ, ਉਹ ਮੇਰੇ ਜਾਂਦੇ ਗਲ ਪੈ ਗਿਆ, ਮੈਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਕਹਿੰਦਾ, "Who are you?" ਮੈਂ ਕਿਹਾ ਮੈਂ ਦੇਖ ਮੌਜੂਦਾ ਐਮਸੀ ਆ, ਜ਼ਿੰਮੇਵਾਰ ਬੰਦਾ ਆ ਮੈਂ, ਮੈਨੂੰ ਤਾਂ ਕੋਈ ਵੀ ਫੋਨ ਕਰ ਸਕਦਾ, ਮੈਂ ਤਾਂ ਜਾਣਾ ਹੀ ਆ। ਤੇ ਮੈਨੂੰ ਧੱਕੇ ਮਾਰਨੇ ਸ਼ੁਰੂ ਕਰਤੇ ਵੀਰੋ ਉੱਤੋਂ। ਮੇਰੇ ਉਹਦਾ ਕੁਦਰਤੀ ਨਾਲ ਪੌੜੀ ਦਾ ਇੱਕ ਐਂਗਲ ਸੇ ਹੱਥ ਆ ਗਿਆ ਜੀ, ਨਹੀਂ ਤਾਂ ਮੈਂ ਉੱਪਰੋਂ ਕੋਠੇ ਤੋਂ ਥੱਲੇ ਆਣਾ ਸੀਗਾ। ਔਰ ਮੈਂ ਜਦੋਂ ਥੱਲੇ ਆਇਆ ਤਾਂ ਇਹਨਾਂ ਨੇ ਜਿੰਦਾ ਲਾਇਆ ਆ ਅੰਦਰੋਂ ਕੋਠੀ ਚੋਂ। ਮੈਂ ਅੰਦਰ ਰਹਿ ਗਿਆ ਜੀ, ਫਸ ਗਿਆ। ਮੈਂ ਬਾਹਰੋਂ ਆਵਾਜ਼ਾਂ ਬੂਜਾਂ ਮਾਰੀਆਂ ਮਹੱਲੇ ਵਾਲਿਆਂ ਨੂੰ, ਆਂਢ ਗੁਆਂਢ ਬੁਲਾਇਆ ਤੇ ਉਹਨਾਂ ਨੇ ਮੇਰੇ ਘਰ ਮੈਸੇਜ ਦਿੱਤਾ, ਮੇਰੇ ਘਰ ਦੇ ਪਰਿਵਾਰ ਦੇ ਸਾਰੇ ਆ ਗਏ। ਜਿਹਨੇ ਮੈਨੂੰ ਮੈਸੇਜ ਕੀਤਾ ਮੈਂ ਉਹਨੂੰ ਮੈਂ ਕਿਹਾ ਦੇਖ ਤੁਹਾਡੇ ਮੈਂ ਕਹਿਣ ਤੇ ਆ ਤੇ ਆ ਦੇਖੋ ਮੇਰੇ ਨਾਲ ਕੀ ਕਰ ਰਹੇ ਆ। ਜਦੋਂ ਮੈਂ ਸਰ ਮੈਨੂੰ ਕਿਸੇ ਤਰੀਕੇ ਨਾਲ ਮੈਂ ਬਾਹਰ ਨਿਕਲਿਆ, ਜਦੋਂ ਬਾਹਰ ਨਿਕਲਿਆ ਤਾਂ ਬਾਹਰ ਨਿਕਲਦੇ ਸਾਰ ਹੀ ਉਹਨਾਂ ਨੇ ਗੁੰਡੇ ਬੁਲਾ ਲਏ ਜੀ। ਕਿੱਥੋਂ ਬੁਲਾਏ, ਕੌਣ ਨਹੀਂ, ਕੌਣ ਨਹੀਂ, ਕਿੱਥੋਂ ਆਏ, ਕਿੱਥੋਂ ਨਹੀਂ, ਮੈਨੂੰ ਨਹੀਂ ਪਤਾ। ਔਰ ਆਉਂਦੇ ਨੇ ਉਹਨਾਂ ਨੇ ਸਾਡੇ ਨਾਲ ਕੁਛ ਨਹੀਂ ਦੱਸਿਆ ਪੁੱਛਿਆ, ਸਾਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਮੇਰੇ ਪਰਿਵਾਰ ਖੜਾ ਸੀ, ਮੇਰੇ ਬੇਟੇ ਨੂੰ ਕੁੱਟਿਆ, ਮੇਰੀ ਵਾਈਫ ਨੂੰ ਵੀ ਕੁੱਟਿਆ, ਮੇਰੇ ਬ੍ਰਦਰ ਨੂੰ ਕੁੱਟਿਆ। ਜਿਹੜੇ ਮੁੰਡੇ ਨੇ ਮੈਨੂੰ ਬੁਲਾਇਆ ਸੀ ਉਹਦੇ ਵੀ ਮਤਲਬ ਨੱਕ ਦੇ ਹੱਡੀ ਤੇ ਮਤਲਬ ਮਾਰੀ, ਮੇਰੇ ਆਪ ਬੁੱਲ ਪੱਟ ਆਇਆ ਜੀ। ਹਾਂਜੀ, ਮਤਲਬ ਮੌਜੂਦਾ ਬੰਦਿਆਂ ਦੇ ਨਾਲ, ਜਿਹੜੇ ਮੋਹਤਬਰ ਬੰਦਿਆਂ ਆ, ਉਹਨਾਂ ਨਾਲ ਆਹ ਕੌਣ ਹੋ ਰਿਹਾ ਜੀ, ਫਿਰ ਮੰਨ ਲਓ ਆਮ ਬੰਦਾ ਕਿੱਥੇ ਖੜਾ ਜੀ?
ਤੁਸੀਂ ਸ਼ਾਮ ਨੂੰ ਥਾਣੇ ਵੀ ਆਏ ਸੀ, ਕਿਆ ਬਣਿਆ ਸੀ ਉੱਥੇ?
ਸਰ, ਮੈਂ ਦਰਖਾਸਤ 1:30 ਵਜੇ ਰਾਤੀ ਦੇ ਇੱਥੋਂ ਦੇ ਕੇ ਗਿਆ ਜੀ, ਬਾਈ ਮਤਲਬ ਟਾਈਪ ਕਰਕੇ। ਆਪਣੇ ਮੇਰੇ ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਸਾਡੇ ਬਾਈ ਪਾਰਟੀ ਸਾਰੇ ਵਰਕਰ ਬੰਦੇ, ਹੋਰ ਵੀ ਮੋਹਤਬਰ ਬੰਦੇ ਨਾਲ ਸੀਗੇ। 1:30 ਵਜੇ ਇੱਥੋਂ ਅਸੀਂ ਦਰਖਾਸਤ ਦੇ ਕੇ ਗਏ ਆ ਜੀ।
ਰਾਤ ਨੂੰ?
ਹਾਂਜੀ, ਰਾਤ ਨੂੰ 1:30 ਵਜੇ।
ਫਿਰ ਕੀ
ਔਰ ਐਸਐਚਓ ਨੂੰ ਮੈਂ ਫੋਨ ਕਰਦਾ ਇੱਥੋਂ ਹੀ ਮੌਕੇ ਤੇ ਜੀ, ਔਰ ਫੋਨ ਵੱਲੋਂ ਕੱਟੀ ਜਾਂਦਾ ਸੀਗਾ ਜੀ। ਜਿਹੜਾ ਬੰਦਾ ਮੰਨ ਲਓ ਜਦੋਂ ਮੈਂ ਇੱਥੇ ਆਇਆ, ਉੱਥੇ ਮਜਮਾ ਲਾ ਕੇ ਅੰਦਰ ਬੈਠਾ ਜੀ ਆਪਣੇ।
ਔਰ ਬੰਦੇ ਬਾਹਰਲੇ ਪਤਾ ਨਹੀਂ ਕਿੱਥੋਂ ਕੌਣ ਬੈਠੇ ਸੀਗੇ ਜਿਹਨਾਂ ਬਿਠਾ ਲਿਆ ਸੀ ਅੰਦਰ। ਮੰਨ ਲਓ ਮੋਹਤਬਰ ਬੰਦਿਆਂ ਦੇ ਫੋਨ ਕੱਟਣੇ ਆ ਤਾਂ ਫਿਰ ਅਸੀਂ ਕਿੱਥੇ ਖੜੇ ਆ ਸਰ?
ਤੁਹਾਡਾ ਫੋਨ ਸੇਵ ਹੈ ਐਸਐਚਓ ਦੇ ਕੋਲ?
ਜੀ ਸਰ।
ਇਹ ਤਾਂ ਮਤਲਬ
ਨਹੀਂ, ਹੋ ਸਕਦਾ ਸੇਵੇ ਹੋਣਾ ਜੀ, ਮੇਰੇ ਕੋਲ ਸੇਵ ਹੈ ਜਾਂ ਉਹਨੂੰ ਸੇਵ ਹੋਣਾ ਜੀ।
ਠੀਕ ਹੈ।
ਤੇ ਮੇਰੀ ਡਿਪਟੀ ਸਾਹਿਬ ਨਾਲ ਉਹਨਾਂ ਨੇ ਥੋੜਾ ਪਹਿਲਾਂ ਗੱਲ ਕਰੀ ਸੀਗੀ ਫੋਨ ਤੇ।
ਪਹਿਲੇ ਕਿੰਨੀ ਕੁ ਵਾਰ ਤੁਸੀਂ ਐਸਐਚਓ ਨੂੰ ਮਿਲ ਚੁੱਕੇ ਆ?
ਮੈਂ ਸਰ ਦੋ ਵਾਰੀ ਮਿਲ ਚੁੱਕਾ ਪਹਿਲਾਂ ਜੀ।
ਦੋ ਵਾਰੀ। ਇਹਦਾ ਮਤਲਬ ਉਹਦੇ ਧਿਆਨ 'ਚ ਹੈ?
ਜੀ, ਜੀ।
ਐਮਸੀ ਹੈ।
ਜੀ, ਮੈਂ ਆਪਣੇ ਵਾਰਡ ਦੇ ਹੋਰ ਬਹੁਤ ਸਾਰੇ ਮੈਟਰ ਹੈਗੇ ਜਿਹੜੇ ਮੰਨ ਲਓ ਰੈਂਟ ਤੇ ਲੋਕਾਂ ਨੂੰ ਦਿੱਤਾ ਆ, ਕੌਣ ਕਿੱਥੋਂ ਆ ਕੇ ਰਹਿੰਦਾ ਕੋਈ ਪਤਾ ਨਹੀਂ, ਕਿਸੇ ਦੀ ਆਈਡੀ ਨਹੀਂ, ਕੋਈ ਲੈਣਾ ਨਹੀਂ।
ਰਾਤ ਦੀ ਦਰਖਾਸਤ ਤੋਂ ਬਾਅਦ ਅੱਜ ਹੁਣ ਤੱਕ ਕੀ ਕਾਰਗੁਜ਼ਾਰੀ ਰਹੀ ਹੈ ਪੁਲਿਸ ਦੀ?
ਸਰ ਕੁਛ ਨਹੀਂ ਜੀ, ਬਿਲਕੁਲ ਨਾਕਾਮ ਪੁਲਿਸ ਆ ਜੀ, ਸਿਟੀ ਪੁਲਿਸ ਜਿਹੜੀ ਹੈਗੀ ਜੀ ਪੂਰੀ ਦੀ ਪੂਰੀ।
ਠੀਕ ਹੈ।
ਅੱਜ ਸ਼ਾਮੀ ਸਾਡੇ ਕੌਂਸਲਰ ਗੁਰਮੁਖ ਨੌਰਥ ਜੀ, ਉਹਨਾਂ ਦੇ ਕੱਲ ਮਾਮਲਾ ਉਸ ਵਾਰਡ ਦੇ ਅੰਦਰ ਕੋਈ ਪ੍ਰੋਬਲਮ ਹੋਈ ਤੋਂ ਛਡਾਣ ਗਏ ਕਿਸੇ ਨੂੰ ਤੇ ਉਹਦੇ ਨਾਲ ਕੁੱਟਮਾਰ ਹੋਈ, ਉਹਦੇ ਪਰਿਵਾਰ ਨਾਲ ਕੁੱਟਮਾਰ ਹੋਈ, ਉਹਦੇ ਬੱਚਿਆਂ ਨਾਲ ਕੁੱਟਮਾਰ ਹੋਈ। ਤਾਂ ਉਹਨਾਂ ਨੇ ਉਸੇ ਵੇਲੇ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਸੀਗੇ ਥਾਣੇ ਦੇ, ਉਹਨਾਂ ਦੇ ਧਿਆਨ 'ਚ ਲਿਆਂਦਾ, ਆਪ ਆ ਕੇ ਦਰਖਾਸਤ ਦੇ ਕੇ ਵੀ ਗਏ ਔਰ 24 ਘੰਟੇ ਬੀਤਣ ਦੇ ਬਾਵਜੂਦ ਵੀ ਉਸ ਮਾਮਲੇ ਦੇ ਉੱਤੇ ਨਾ ਕੋਈ ਕਾਰਵਾਈ ਹੋਈ, ਨਾ ਕੋਈ ਰਿਅਲਾਈਜ਼ ਹੋਇਆ। ਔਰ ਜਦੋਂ ਸ਼ਾਮ ਦੇ ਸਮੇਂ ਦੇ ਅੰਦਰ ਗੁਰਮੁਖ ਜੀ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਜੀ ਔਰ ਚਾਰ ਬਹੁਤ ਹੀ ਸਿਆਣੇ ਔਰ ਪੁਰਾਣੇ ਲਗਾਤਾਰ ਚਾਰ ਚਾਰ ਪੰਜ ਪੰਜ ਵਾਰ ਦੇ ਕੌਂਸਲਰ ਉਹਨਾਂ ਦੇ ਨਾਲ ਥਾਣੇ 'ਚ ਆਏ, ਡਾਕਟਰ ਕਮਲ ਜੀ, ਮੱਖਣ ਗਰੇਵਾਲ ਜੀ, ਪਰਮ ਖਾਲਸਾ ਜੀ। ਤੇ ਜਦੋਂ ਉਹਨਾਂ ਦੀ ਹਾਜ਼ਰੀ ਦੇ ਅੰਦਰ ਵੀ ਉਹਨਾਂ ਲੋਕਾਂ ਦਾ ਰਵੱਈਆ ਜਿਹੜਾ ਬੜਾ ਮਾੜਾ ਸੀ। ਜੇ ਥਾਣੇ ਦੇ ਅੰਦਰ ਗਲਤ ਅਨਸਰ ਆ ਕੇ ਸ਼ਰੀਫ ਲੋਕਾਂ ਦੇ ਗਲ ਪੈਣ ਤਾਂ ਜਿਹੜਾ ਆਮ ਵਿਅਕਤੀ ਆ, ਸ਼ਰੀਫ ਆਦਮੀ ਆ, ਉਹ ਕਿੱਥੇ ਜਾਊਗਾ? ਜੇ ਆਪਾਂ ਥਾਣਿਆਂ ਦੇ ਅੰਦਰ ਵੀ ਗਲਤ ਅਨਸਰਾਂ ਨੂੰ ਸ਼ਹਿ ਦੇਵਾਂਗੇ। ਔਰ ਇਸ ਮਾਮਲੇ ਲਈ ਸਾਡੇ ਸਾਰੇ ਜ਼ਿੰਮੇਵਾਰ ਸਾਥੀਆਂ ਨੇ ਔਰ ਮੈਂ ਵੀ ਸੀਨੀਅਰ ਅਧਿਕਾਰੀਆਂ ਨੂੰ ਸਵੇਰੇ ਧਿਆਨ 'ਚ ਲਿਆਂਦਾ ਵੀ ਆਹ ਮਾਮਲਾ ਹੋਇਆ, ਤਾਂ ਉਹਨਾਂ ਨੇ ਵੀ ਜਿਹੜੇ ਐਸਐਚਓ ਸਿਟੀ ਸੀਗੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਮਾਮਲੇ ਨੂੰ ਬੁਲਾ ਕੇ ਰਿਅਲਾਈਜ਼ ਕਰਾਓ। ਮਤਲਬ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਔਰ ਪਿਛਲੇ ਕਈ ਮਹੀਨਿਆਂ ਤੋਂ, ਕਈ ਦਿਨਾਂ ਤੋਂ ਬਹੁਤ ਸਾਰੇ ਸ਼ਹਿਰ ਦੇ ਮਾਮਲੇ ਆ ਜਿਹੜੇ ਪੈਂਡਿੰਗ ਪਏ ਆ, ਤਾਂ ਕਰਕੇ ਚੋਰੀਆਂ ਡਕੈਤੀਆਂ ਜੇ ਵੱਧਦੀ ਹੋਈ ਆ, ਲਾਅ ਐਂਡ ਆਰਡਰ the problem ਆਈ ਆ, ਉਹ ਤਾਂ ਹੀ ਆ ਸਕਦੀ ਜੇ ਜ਼ਿੰਮੇਵਾਰ ਬੰਦੇ ਜਿਹੜੇ ਸ਼ਰੀਫ ਪਰਿਵਾਰ ਆ, ਸ਼ਰੀਫ ਲੋਕ ਆ ਸ਼ਹਿਰ ਦੇ। ਅੱਜ ਸਾਰੇ ਸ਼ਹਿਰ ਦੇ ਔਰ ਇਲਾਕੇ ਦੇ ਸਾਰੇ ਕੌਂਸਲਰ ਸਾਹਿਬਾਨ ਔਰ ਜਿੰਨੇ ਵੀ ਮੁਅੱਜ਼ਜ਼ ਆਦਮੀ ਆ, ਜ਼ਿੰਮੇਵਾਰ ਸਾਥੀ ਆ, ਆਸੇ-ਪਾਸੇ ਪਿੰਡਾਂ ਦੇ ਸਰਪੰਚ ਪੈਂਚ, ਉਹ ਇਸੇ ਕਰਕੇ ਅੱਜ ਇਕੱਠੇ ਹੋ ਕੇ ਸੜਕ ਤੇ ਬੈਠੇ। ਜੇ ਲੋਕ, ਆਮ ਲੋਕ ਸੜਕ ਤੇ ਬਹਿੰਦੇ ਆ ਤਾਂ ਅਸੀਂ ਆਮ ਲੋਕਾਂ ਦੇ ਨੁਮਾਇੰਦੇ ਆ, ਤਾਂ ਸਾਨੂੰ ਵੀ ਉਹਨਾਂ ਦੀ ਜਿਹੜੀ ਉਹਨਾਂ ਨਾਲ ਵਧੀਕੀ ਆ, ਉਹਦੇ ਖਿਲਾਫ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਹੋਈ ਆ, ਉਹਦੇ ਖਿਲਾਫ ਅਸੀਂ ਬੈਠੇ ਆ। ਤਾਂ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਸ਼ਰੀਫ ਲੋਕ ਆ, ਇਹ ਸਾਡਾ ਨਵਾਂ ਸ਼ਹਿਰ ਜਿਹੜਾ ਇਲਾਕਾ ਬੜਾ ਸ਼ਾਂਤਮਈ ਇਲਾਕਾ ਆ, ਪੀਸਫੁਲ ਲੋਕ ਰਹਿੰਦੇ ਆ। ਲੋਕ ਡਰਦੇ ਮਾਰੇ ਤੋਂ ਜੇ ਪਲਾਨ ਕਰ ਰਹੇ, ਇੰਡਸਟਰੀ ਪਲਾਨ ਕਰ ਰਹੀ ਆ, ਉਹ ਇਹੀ ਆ ਵੀ ਇੱਥੇ ਲਾਅ ਐਂਡ ਆਰਡਰ ਠੀਕ ਨਹੀਂ।
ਹੁਣ ਡਿਮਾਂਡ ਕੀ ਆਪਣੀ?
ਡਿਮਾਂਡ ਇਹੀ ਆ ਵੀ ਜਿਹੜੇ ਅੱਗੇ ਤੋਂ ਹੁਣ ਦੀ ਤਾਂ ਡਿਮਾਂਡ, ਚਲੋ ਇਹ ਤਾਂ ਮਤਲਬ ਹਰੇਕ ਵਾਰੀ ਬੈਠਿਆ ਕਰੀਏ ਧਰਨੇ ਤੇ, ਜਦੋਂ ਕਿਸੇ ਨਾਲ ਧੱਕਾ ਹੋਵੇ ਤੇ ਤੁਸੀਂ ਸੜਕ ਤੇ ਬੈਠੋ ਤਾਂ ਕਾਰਵਾਈ ਹੋਊਗੀ।
ਹੁਣ ਤਾਂ ਅਸੀਂ ਗਾਂਹ ਦੀ ਸੋਚਦੇ ਹਾਂ ਵੀ ਜਿਹੜੇ ਗਾਂਹ ਜਿਹੜੇ ਲੋਕਾਂ ਨੇ ਵਧੀਕੀ ਆਉਣੀ ਉਹ ਕਿਸੇ ਤਰ੍ਹਾਂ ਬਚ ਜਾਣ। ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਜੋ ਇਹ ਨਹੀਂ ਸੀ ਉਹ ਹੀ ਨਹੀਂ ਕਰ ਲਿਆ। ਇਹਦਾ ਮਤਲਬ ਗਾਂਹ ਵੀ ਸਾਨੂੰ ਤਾਂ ਏਦਾਂ ਸੜਕ ਤੇ ਬੈਠਣਾ ਪਿਆ ਕਰੂਗਾ। ਇਹ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਜੇ ਵੱਡੇ ਅਧਿਕਾਰੀਆਂ ਦੀ ਗੱਲ ਨਹੀਂ ਮੰਨਦੇ, ਆਮ ਲੋਕਾਂ ਦੀ ਗੱਲ ਨਹੀਂ ਮੰਨਦੇ, ਜ਼ਿੰਮੇਵਾਰ ਸਾਥੀਆਂ ਦੀ ਗੱਲ ਨਹੀਂ ਮੰਨਦੇ, ਤੇ ਕਿਹਦੀ ਸ਼ਹਿ ਤੇ ਥਾਣੇ ਚੱਲ ਰਹੇ? ਕੌਣ ਕੌਣ ਇਹਨਾਂ ਨੂੰ ਗਾਈਡ ਕਰ ਰਿਹਾ? ਇਹ ਤਾਂ ਹੀ ਜੇ ਆਪਾਂ ਜ਼ਿੰਮੇਵਾਰ ਲੋਕ ਨਾ ਇਕੱਠੇ ਹੋਵਾਂਗੇ ਤਾਂ ਕਿੱਦਾਂ ਸ਼ਹਿਰਾਂ ਨੂੰ ਬਚਾਵਾਂਗੇ, ਕਿੱਦਾਂ ਲੋਕਾਂ ਦੀ ਰੱਖਿਆ ਕਰ ਸਕਣਗੇ, ਕਿੱਦਾਂ ਆਪਣੇ ਬੱਚਿਆਂ ਨੂੰ ਆਪਾਂ ਕਿੱਦਾਂ ਬਚਾਵਾਂਗੇ, ਆਪਣੇ ਬੱਚਿਆਂ ਦੇ ਭਵਿੱਖ ਨੂੰ? ਜਦੋਂ ਪੁਲਿਸ ਦੀ ਕਾਰਵਾਈ, ਪੁਲਿਸ ਮੀਟਿੰਗਾਂ ਕਰਦੀ ਆ, ਉਦੋਂ ਐਮਸੀ ਸਾਹਿਬਾਨ ਹੀ ਕਰਾਉਂਦੇ ਆ। ਨਸ਼ਿਆਂ ਦੇ ਖਿਲਾਫ ਇਹ ਇਕੱਠੇ ਹੁੰਦੇ ਆ। ਜਦੋਂ ਗਲਤ ਅਨਸਰ ਇਹਨਾਂ ਦੇ ਆ ਕੇ ਗਲ ਪੈਂਦੇ ਆ, ਉਦੋਂ ਪੁਲਿਸ ਚੁੱਪ ਕਰ ਜਾਂਦੀ ਆ। ਕੌਣ ਲੜੂਗਾ, ਕੌਣ ਸਾਥ ਦਊਗਾ ਪੁਲਿਸ ਦਾ? ਪੁਲਿਸ ਦੀ ਜੇ ਨਾਲ ਆਮ ਲੋਕ ਸਾਥ ਦੋਗੇ ਤਾਂ ਹੀ ਪੁਲਿਸ ਵੀ ਕਾਮਯਾਬ। ਜੇ ਪੁਲਿਸ ਆਮ ਲੋਕਾਂ ਦਾ ਸਾਥ ਹੀ ਨਹੀਂ ਦੋਗੀ ਤੇ ਜਿਹੜੇ ਗਲਤ ਅਨਸਰਾਂ ਦਾ ਸਾਥ ਦੋਗੀ, ਫਿਰ ਕਿੱਦਾਂ ਆਪਾਂ ਲਾਅ ਐਂਡ ਆਰਡਰ ਠੀਕ ਕਰ ਸਕਦੇ ਹਾਂ? ਇਹੀ ਲੋਕਾਂ ਦੀ ਡਿਮਾਂਡ ਹੈ, ਇਸੇ ਕਰਕੇ ਅਸੀਂ ਬੈਠੇ। ਵੀ ਅੱਜ ਤਾਂ ਚਲੋ ਮਾਮਲਾ ਹੱਲ ਹੋ ਜਾਊਗਾ, ਮਾਫੀ ਮੰਗ ਲਊ, ਕਿਸੇ ਦੇ ਖਿਲਾਫ ਕਾਰਵਾਈ ਹੋ ਜਾਊ, ਫਿਰ ਗਾਂਹ ਵੀ ਇਦਾਂ ਹੋਇਆ ਕਰੂਗਾ, ਫਿਰ ਕੌਣ ਕੌਣ ਬੈਠੇ ਕਰੂਗਾ? ਸਾਰੇ ਸਾਰੇ ਬੈਠੇ।
Thank you.
SHO ਨੂੰ ਸਸਪੈਂਡ ਕਰੋ।
ਸਸਪੈਂਡ ਕਰੋ, ਸਸਪੈਂਡ ਕਰੋ। ਐਸਐਚਓ ਨਵਾਂ ਸ਼ਹਿਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਵਾਂ ਸ਼ਹਿਰ ਕਰਦਾ ਕੀ? ਹੇਰਾ ਫੇਰੀ 420। ਐਸਐਚਓ ਨਵਾਂ ਸ਼ਹਿਰ ਕਰਦਾ ਕੀ? ਹੇਰਾ ਫੇਰੀ 420। ਐਸਐਚਓ ਨਵਾਂ ਸ਼ਹਿਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਵਾਂ ਸ਼ਹਿਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਐਸਐਚਓ ਨਵਾਂ ਸ਼ਹਿਰ ਹੇਰਾ ਫੇਰੀ ਕਰਦਾ। ਐਸਐਚਓ ਨਵਾਂ ਸ਼ਹਿਰ ਕਰਦਾ ਕੀ? ਹੇਰਾ ਫੇਰੀ 420। ਐਸਐਚਓ ਨਵਾਂ ਸ਼ਹਿਰ ਕਰਦਾ ਕੀ? ਹੇਰਾ ਫੇਰੀ 420। ਨਿਕੰਮਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਿਕੰਮਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਾਂ ਸ਼ਹਿਰ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।